ਲਓ ਵੀ ਬੇਲੀਓ, ਅੱਜ ਆਪਾਂ ਘਾਹ ਦੀ ਕਟਿੰਗ ਕਰਤੀ ਤੇ ਸਾਰੀ ਸਫਾਈ ਕਰਤੀ ਆ। ਤੁਸੀਂ ਪਹਿਲਾਂ ਇੱਕ ਵਾਰੀ ਨਿਗਾਹ ਮਾਰ ਲਓ, ਸਾਰੀ ਬੋਕਰ ਬੁੱਕਰ ਮਾਰ ਕੇ ਐਨ ਜਮਾਂ ਸਿਰਾ ਗੱਲਬਾਤ ਕਰਾਤੀ। ਤੇ ਇਧਰਲੇ ਪਾਸੇ ਬਈ ਆਹ ਲੱਗਿਆ ਪਿਆ ਕੂੜੇ ਦਾ ਢੇਰ। ਇੰਨੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਇੰਨੀ ਕੁ ਜਗ੍ਹਾ ਨੂੰ ਸਾਫ਼ ਰੱਖਣ ਦੇ ਵਾਸਤੇ। ਤੇ ਕਈ ਭਰਾ ਕਹਿ ਦਿੰਦੇ ਵੀ ਇਹਦੇ ਤੇ ਤਾਂ ਕੀ ਮਿਹਨਤ ਲੱਗਦੀ ਆ, ਪਰ ਬਈ ਜਿਹੜੇ ਕੰਮ 'ਚ ਜਦੋਂ ਬੰਦਾ ਪੈਂਦਾ ਤਾਂ ਉਹਨੂੰ ਹੀ ਪਤਾ ਹੁੰਦਾ ਵੀ ਮਿਹਨਤ ਕਿੰਨੀ ਕੁ ਲੱਗਦੀ ਆ। ਤੇ ਅੱਜ ਬਈ ਸਾਰਾ ਦਿਨ ਇੱਥੇ ਜਿਹੜਾ ਸਾਫ਼ ਸਫਾਈਆ ਕਰਕੇ ਪਹਿਲਾਂ ਘਾਹ ਦੀ ਕਟਿੰਗ ਕੀਤੀ, ਫਿਰ ਜਿਹੜੀ ਕੋਈ ਥੋੜ੍ਹੀ ਮੋਟੀ ਕਟਿੰਗ ਸੀਗੀ ਬੂਟਿਆਂ ਦੀ ਉਹ ਕੀਤੀ, ਤੇ ਉਦੋਂ ਬਾਅਦ ਸਾਰੀ ਸਫਾਈ ਕਰਕੇ ਜਗ੍ਹਾ ਸਾਰੀ ਸਾਫ਼ ਕਰਕੇ ਬੋਕਰ ਬੁੱਕਰ ਮਾਰ ਕੇ ਤੇ ਆਹ ਹੁਣ ਛੱਡਤਾ ਘਾਹ ਨੂੰ ਪਾਣੀ ਆਪਾਂ, ਆਹ ਪਈ ਜਾਂਦਾ ਪਾਣੀ। ਤੇ ਮਾਹੌਲ ਦੱਸਿਓ ਵੀ ਕਿਵੇਂ ਆ ਸਾਰੇ ਭਰਾ। ਤੇ ਮਿਹਨਤ ਤਾਂ ਬਈ ਜੇ ਆਪਾਂ ਕੋਈ ਵੀ ਕੰਮ ਆ ਨਾ, ਕੋਈ ਵੀ ਸ਼ੌਂਕ ਆਪਾਂ ਨੂੰ, ਤਾਂ ਉਹਦੇ ਪਿੱਛੇ ਮਿਹਨਤ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਕਰਨੀ ਪੈਂਦੀ ਆ। ਤੇ ਮਿਹਨਤ ਦਾ ਫਲ ਜਦੋਂ ਆਪਾਂ ਨੇ ਕੰਮ ਕਰਕੇ ਮਿਲਦਾ ਤਾਂ ਉਹਦੀ ਬਈ ਖੁਸ਼ੀ ਵੱਖਰੀ ਹੁੰਦੀ ਆ, ਕਿਉਂਕਿ ਆਹ ਬੂਟੇ ਬਈ ਆਪਾਂ ਜਮਾਂ ਛੋਟੇ ਛੋਟੇ ਲਾਏ ਸੀਗੇ ਤੇ ਅੱਜ ਬਾਬੇ ਦੀ ਕਿਰਪਾ ਨਾਲ ਇੰਨੀ ਕੁ ਜ਼ਿਆਦਾ ਇਹਨਾਂ ਦੀ ਹਰਿਆਲੀ ਹੋ ਗਈ ਵੀ ਘਰੇ ਜਾਣ ਨੂੰ ਨਹੀਂ ਜੀ ਕਰਦਾ। ਤੇ ਅੱਜ ਸਾਰੇ ਘਾਹ ਦੀ ਕਰਤੀ ਕਟਿੰਗ, ਇੱਧਰ ਪਾਣੀ ਹੁਣ ਆਪਾਂ ਇਹ ਤੋਂ ਬਾਅਦ ਪਾਵਾਂਗੇ। ਤੇ ਆਹ ਬੂਟਿਆਂ ਦੀ ਤੁਸੀਂ ਗ੍ਰੀਨਰੀ ਚੈੱਕ ਕਰੋ, ਤਕਰੀਬਨ ਇਹਨਾਂ ਨੂੰ ਹਲੇ ਬਾਈ ਹਫਤਾ ਕੀ ਹੋਇਆ ਕਟਾਇਆਂ ਨੂੰ, ਤੇ ਦੁਬਾਰੇ ਫੇਰ ਜਿਹੜੀ ਨਵੀਂ ਫੋਟ ਬਹੁਤ ਜ਼ਿਆਦਾ ਜਲਦੀ ਦੇ ਨਾਲ ਆਈ ਆ ਸਾਰੇ ਬੂਟਿਆਂ ਨੂੰ। ਤੇ ਆਹ ਆਪਾਂ ਬਾਈ ਥੋੜ੍ਹੀ ਜਿਹੀ ਜਿਹੜੀ ਲੁੱਕ ਐਤਕੀਂ ਚੇਂਜ ਕਰਵਾਤੀ ਸੀਗੀ। ਤੇ ਇੱਧਰਲੇ ਪਾਸੇ ਆਪਣੀਆਂ ਚਿੜੀਆਂ ਨੇ ਕਰ ਲਏ ਰਹਿਣ ਬਸੇਰੇ ਇਹਦੇ ਵਿੱਚ। ਤੇ ਮਾਹੌਲ ਦੱਸਿਓ ਪਹਿਲਾਂ ਤਾਂ ਸ਼ਾਮ ਦਾ ਬਾਈ ਕਿਵੇਂ ਲੱਗਿਆ। ਇੱਥੇ ਨਾ ਕੋਈ ਸ਼ੋਰ ਨਾ ਸ਼ਰਾਬਾ, ਸਿਰਫ ਚਿੜੀਆਂ ਦੀ ਚਹਿਕ ਹੀ ਸੁਣਦੀ ਆ ਬਾਈ। ਤੇ ਨਾ ਕੋਈ ਆਪਾਂ ਕਹੀਏ ਵੀ ਵਾਧੂ ਕੋਈ ਪ੍ਰਦੂਸ਼ਣ ਆ, ਕਿਉਂਕਿ ਪ੍ਰਦੂਸ਼ਣ ਤਾਂ ਹਰਿਆਲੀ ਦੇ ਵਿੱਚ ਬਾਈ ਵੈਸੇ ਹੀ ਨਹੀਂ ਆਉਂਦਾ ਨਾ। ਤੇ ਆਹ ਬੈਠੀਆਂ ਇੱਧਰ ਚਿੜੀਆਂ, ਆਹ ਬੈਠੀ ਇੱਕ ਤਾਂ, ਕਰੋ ਚੈੱਕ। ਇੱਥੇ ਬਾਈ ਬਹੁਤ ਜ਼ਿਆਦਾ ਚਿੜੀਆਂ ਜਿਹੜੀਆਂ ਉਹ ਰਹਿੰਦੀਆਂ, ਇਹਨਾਂ ਦੇ ਵਿੱਚ ਵੀ ਚਿੜੀਆਂ ਰਹਿੰਦੀਆਂ। ਇੱਧਰ ਵੀ ਆਲ੍ਹਣਾ ਪਾਲਿਆ, ਇੱਕ ਉਹ ਬੈਠੀ ਸਾਹਮਣੇ ਚਿੜੀ। ਆਪਾਂ ਕਹਿ ਦਿੰਦੇ ਚਿੜੀਆਂ ਖਤਮ ਹੋ ਗਈਆਂ, ਪਰ ਬਈ ਖਤਮ ਨਹੀਂ ਹੋਈਆਂ। ਅਸਲ ਦੇ ਵਿੱਚ ਨਾ ਇਹਨਾਂ ਨੂੰ ਰਹਿਣ ਨੂੰ ਬਈ ਕਿਤੇ ਜਗ੍ਹਾ ਹੀ ਨਹੀਂ ਮਿਲਦੀ। ਤੇ ਇੱਕ ਚਿੜੀ ਨੇ ਆਹ ਪਾਲਿਆ ਆਲ੍ਹਣਾ ਤੇ ਆਹ ਬੈਠੀ ਇਹਦੇ ਵਿੱਚ, ਆਹ ਬੈਠੀ ਬਈ, ਕਰੋ ਚੈੱਕ। ਤੇ ਆਪਾਂ ਕਹਿ ਦਿੰਦੇ ਆ ਵੀ ਜਗ੍ਹਾ ਨਹੀਂ, ਇਹ ਪੰਛੀ ਜਿਹੜੇ ਖਤਮ ਹੋਈ ਜਾਂਦੇ ਆ, ਖਤਮ ਨਹੀਂ ਹੁੰਦੇ ਬਈ, ਅਸਲ ਦੇ ਵਿੱਚ ਆ ਇਹਨਾਂ ਨੂੰ ਨਾ ਕਿਤੇ ਰਹਿਣ ਨੂੰ ਜਗ੍ਹਾ ਹੀ ਨਹੀਂ ਮਿਲਦੀ। ਤੇ ਇੱਧਰਲੇ ਪਾਸੇ ਬਈ ਹੈਗਾ ਆਪਣਾ ਜਿਹੜਾ ਮਿੰਨੀ ਬਾਗ, ਆਪਾਂ ਵੀਡੀਓ ਅਕਸਰ ਹੀ ਪਾਉਂਦੇ ਰਹਿੰਦੇ ਆ। ਤੇ ਇਹ ਵੀ ਬਈ ਫਲਾਂ ਵਾਲੇ ਬੂਟੇ ਆਪਣੇ ਸਾਰੇ ਜਿਹੜੇ ਕਾਮਯਾਬ ਹੋ ਗਏ ਆ ਤੇ ਫਲ ਜਿਹੜਾ ਸਾਰੇ ਬੂਟਿਆਂ ਨੂੰ ਲੱਗਣਾ ਉਹ ਸਟਾਰਟ ਹੋ ਗਿਆ। ਤੇ ਸ਼ਾਮ ਦਾ ਮਾਹੌਲ ਦੱਸਿਓ ਬਈ, ਕਿਹੜੇ ਕਿਹੜੇ ਭਰਾਵਾਂ ਨੂੰ ਖੇਤਾਂ ਦਾ ਮਾਹੌਲ ਪਸੰਦ ਆ। ਤੇ ਸਾਰੇ ਭਰਾ ਬਈ ਇਹੋ ਜਿਹਾ ਉਪਰਾਲਾ ਜ਼ਰੂਰ ਕਰੋ, ਜਿੰਨੇ ਵੀ ਵੱਧ ਤੋਂ ਵੱਧ ਰੁੱਖ ਲਾ ਸਕਦੇ ਆ ਆਪਾਂ, ਵੱਧ ਤੋਂ ਵੱਧ ਰੁੱਖ ਲਾਓ। ਤੇ ਆਹ ਘਾਹ ਦੀ ਕਟਿੰਗ ਅੱਜ ਬਹੁਤ ਘੈਂਟ ਹੋਈ ਆ, ਬਿਲਕੁਲ ਗੱਦਾ ਹੀ ਬਣ ਗਿਆ। ਤੇ ਆਹ ਪਾਣੀ ਛੱਡਤਾ ਤੇ ਹੁਣ ਇਹਨੂੰ ਵੀ ਜਿਹੜੀ ਹਰਿਆਲੀ ਉਹ ਇਦੋਂ ਵੀ ਜ਼ਿਆਦਾ ਵਧੂਗੀ। ਤੇ ਆਹ ਚਿੜੀਆਂ ਨੇ ਰਹਿਣ ਬਸੇਰੇ ਕਰ ਲਿਆ ਇੱਥੇ। ਤੇ ਇੱਥੇ ਬਾਈ ਆਪਾਂ ਲਾਉਣਾ ਕਬੂਤਰਾਂ ਵਾਸਤੇ ਵੱਡਾ ਪਿੰਜਰਾ ਬਣਾ ਕੇ। ਤੇ ਹੁਣ ਆਪਾਂ ਰੱਖਾਂਗੇ ਇੱਥੇ ਕਬੂਤਰ।
ਤੇ ਸ਼ਾਮ ਦਾ ਮਾਹੌਲ ਦੱਸਿਓ ਕਿਹੜੇ ਕਿਹੜੇ ਭਰਾਵਾਂ ਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ।